ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਬਹੁਤ ਹੀ ਟੇਸਟੀ ਤੇ ਹੈਲਥੀ ਖੋਏ ਤੇ ਆਟੇ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ, ਜਿਹੜੀਆਂ ਕਿ ਬਹੁਤ ਹੀ ਟੇਸਟੀ ਬਣਦੀਆਂ ਨੇ ਤੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀਆਂ ਨੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਆਪਾਂ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਆਟੇ ਤੇ ਖੋਏ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਦੇ ਹਾਂ।
ਖੋਏ ਤੇ ਆਟੇ ਦੀਆਂ ਪਿੰਨੀਆਂ ਬਣਾਉਣ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ ਵਾ, ਇੱਕ ਵਾਰੀ ਉਹਨੂੰ ਦੇਖ ਲੈਂਦੇ ਆ। ਇਹਦੇ ਵਾਸਤੇ ਅਸੀਂ ਲਿਆ ਜੀ ਇੱਕ ਕੌਲੀ ਆਟਾ, ਇੱਕ ਕੌਲੀ ਖੋਇਆ ਲਿਆ ਜੀ, 100 ਗ੍ਰਾਮ ਆਪਾਂ ਦੇਸੀ ਘਿਓ ਲਿਆ ਏ ਤੇ ਇੱਕ ਵੱਡਾ ਚਮਚਾ ਆਪਾਂ ਨਾਰੀਅਲ ਦਾ ਬੁਰਾਦਾ ਤੇ ਥੋੜੇ ਜਿਹੇ ਆਪਾਂ ਡਰਾਈ ਫਰੂਟਸ ਲਏ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਬਹੁਤ ਹੀ ਟੇਸਟੀ ਖੋਏ ਦੀਆਂ ਪਿੰਨੀਆਂ ਬਣਾਵਾਂਗੇ। ਹੋਰ ਵੀ ਕੋਈ ਜ਼ਿਆਦਾ ਸਮਾਨ ਆਪਾਂ ਇਹਦੇ ਵਿੱਚ ਨਹੀਂ ਪਾਣਾ, ਬਾਕੀ ਜੇ ਤੁਸੀਂ ਚਾਹੋ ਪਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਕੜਾਈ ਦੇ ਵਿੱਚ ਘਿਓ ਗਰਮ ਹੋਣ ਵਾਸਤੇ ਰੱਖਾਂਗੇ। ਅਸੀਂ ਥੋੜਾ ਜਿਹਾ ਘਿਓ ਬਚਾ ਲਿਆ ਤੇ ਬਾਕੀ ਅੱਧਾ ਘਿਓ ਅਸੀਂ ਕੜਾਈ ਵਿੱਚ ਪਾਤਾ ਹੈ। ਹੁਣ ਇਹਦੇ ਵਿੱਚ ਅਸੀਂ ਆਟਾ ਭੁੰਨ ਕੇ ਤਿਆਰ ਕਰਾਂਗੇ। ਘਿਓ ਆਪਣਾ ਗਰਮ ਹੋ ਗਿਆ ਜੀ, ਹੁਣ ਅਸੀਂ ਇਹ ਵਾਲਾ ਆਟਾ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਜਦੋਂ ਆਟੇ 'ਚੋਂ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਜੇਗੀ, ਉਨੀ ਦੇਰ ਤੱਕ ਅਸੀਂ ਇਹਨੂੰ ਭੁੰਨਾਂਗੇ। ਖੋਏ ਤੇ ਆਟੇ ਦੀਆਂ ਪਿੰਨੀਆਂ ਵਿੱਚ ਜਿੰਨੀ ਮਾਤਰਾ ਵਿੱਚ ਅਸੀਂ ਖੋਇਆ ਲਿਆ ਜੀ, ਉਨੀ ਮਾਤਰਾ ਵਿੱਚ ਹੀ ਆਪਾਂ ਆਟਾ ਲਵਾਂਗੇ। ਇੱਥੇ ਮੈਂ ਇੱਕ ਕੌਲੀ ਖੋਇਆ ਹੈ ਤੇ ਇੱਕ ਹੀ ਕੌਲੀ ਮੈਂ ਕਣਕ ਦਾ ਆਟਾ ਪਾ ਰਹੀ ਹਾਂ। ਤੁਸੀਂ ਚਾਹੋ ਤੇ ਇਹਦੇ ਵਿੱਚ ਵੇਸਣ ਵੀ ਪਾ ਸਕਦੇ ਹੋ। ਇੰਨਾ ਕੁ ਘਿਓ ਠੀਕ ਹੈ, ਆਪਾਂ ਹੋਰ ਘਿਓ ਨਹੀਂ ਪਾਣਾ। ਬਸ ਇਹ ਆਟੇ ਨੂੰ ਆਪਾਂ ਭੁੰਨ ਕੇ ਤਿਆਰ ਕਰਾਂਗੇ। 10 ਕੁ ਮਿੰਟ ਹੋ ਗਏ ਨੇ ਜੀ ਆਟੇ ਨੂੰ ਭੁੱਜਦਿਆਂ। ਆਟਾ ਸਾਡਾ ਭੁੱਜ ਕੇ ਲਗਭਗ ਤਿਆਰ ਹੈ। 3-4 ਮਿੰਟ ਅਸੀਂ ਆਟੇ ਨੂੰ ਹੋਰ ਭੁੰਨ ਲਵਾਂਗੇ। ਬਸ ਇਹਦੇ ਵਿੱਚ ਇੰਨਾ ਕੁ ਘਿਓ ਬਹੁਤ ਹੈ। ਜੇ ਜ਼ਰੂਰਤ ਪਏਗੀ, ਜਿਸ ਟਾਈਮ ਤੇ ਆਪਾਂ ਪਿੰਨੀਆਂ ਵੱਟਣੀਆਂ ਨੇ, ਉਸ ਟਾਈਮ ਤੇ ਇਹਦੇ ਵਿੱਚ ਘਿਓ ਆਪਾਂ ਥੋੜਾ ਜਿਹਾ ਐਡ ਕਰ ਸਕਦੇ ਹਾਂ ਜੀ। 10-12 ਮਿੰਟ ਹੋ ਗਏ ਨੇ ਜੀ, ਅਸੀਂ ਆਟੇ ਨੂੰ ਭੁੰਨ ਲਿਆ ਹੈ। ਆਟਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਸੀ, ਉਹਨਾਂ ਨੂੰ ਥੋੜਾ ਜਿਹਾ ਅਸੀਂ ਦਰਦਰਾ ਜਿਹਾ ਕੁੱਟ ਕੇ ਪਾਊਡਰ ਬਣਾ ਲਿਆ ਜੀ, ਉਹ ਪਾ ਦਾਂਗੇ। ਇਹਨੂੰ ਮਿਕਸ ਕਰਾਂਗੇ ਤੇ ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਾਰੀਅਲ ਦਾ ਬੁਰਾਦਾ। ਇੱਕ ਚਮਚ ਆਪਾਂ ਨਾਰੀਅਲ ਦਾ ਬੁਰਾਦਾ ਲਿਆ ਜੀ, ਉਹ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਪਾ ਦਾਂਗੇ। ਇਹ ਮੈਂ ਇੱਕ ਵੱਡਾ ਚਮਚ ਨਾਰੀਅਲ ਦਾ ਬੁਰਾਦਾ ਲਿਆ ਹੈ ਤੇ ਚਾਰ ਪੰਜ ਇਲਾਇਚੀਆਂ, ਉਹਨਾਂ ਨੂੰ ਇਸ ਤਰ੍ਹਾਂ ਉਹਦਾ ਦਰਦਰਾ ਜਿਹਾ ਕੁੱਟ ਕੇ ਪਾਊਡਰ ਬਣਾ ਲਿਆ, ਉਹ ਪਾ ਦਾਂਗੇ। ਇਹਨਾਂ ਨੂੰ ਮਿਕਸ ਕਰਾਂਗੇ। ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਇਹ ਵਾਲਾ ਖੋਇਆ ਪਾ ਦਾਂਗੇ। ਖੋਏ ਦੇ ਨਾਲ ਚੰਗੀ ਤਰ੍ਹਾਂ ਅਸੀਂ ਇਹਨੂੰ ਪਕਾ ਲਾਂਗੇ ਥੋੜਾ ਜਿਹਾ।
ਮਿੱਠੇ ਵਾਸਤੇ ਆਪਾਂ ਸ਼ੱਕਰ ਦਾ ਇਸਤੇਮਾਲ ਕੀਤਾ ਹੈ। ਮੈਂ ਤੁਹਾਨੂੰ ਪਹਿਲਾਂ ਸ਼ੱਕਰ ਦੇ ਦੱਸਣਾ ਭੁੱਲ ਗਈ ਸੀ, ਤੇ ਇਹਦੇ ਵਿੱਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਚੀਨੀ, ਗੁੜ ਜਾਂ ਸ਼ੱਕਰ ਕੁਛ ਵੀ ਪਾ ਸਕਦੇ ਹੋ। ਮਿੱਠਾ ਤੁਸੀਂ ਟੇਸਟ ਦੇ ਅਕੋਰਡਿੰਗ ਪਾਉਣਾ ਹੈ ਜੀ, ਜਿੰਨਾ ਤੁਹਾਨੂੰ ਖਾਣਾ ਪਸੰਦ ਹੈ ਉਸ ਹਿਸਾਬ ਨਾਲ ਤੁਸੀਂ ਇਹਨੂੰ ਪਾ ਸਕਦੇ ਹੋ। ਥੋੜ੍ਹਾ ਜਿਹਾ ਅਸੀਂ ਖੋਏ ਨੂੰ ਮੈਲਟ ਕਰ ਲਈਏ, ਚੰਗੀ ਤਰ੍ਹਾਂ ਪਕਾ ਲਈਏ ਤੇ ਫਿਰ ਅਸੀਂ ਇਹਦੇ ਵਿੱਚ ਸ਼ੱਕਰ ਪਾਵਾਂਗੇ ਜੀ। ਦੇਖੋ ਜੀ, ਖੋਇਆ ਆਟੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ ਤੇ ਚੰਗੀ ਤਰ੍ਹਾਂ ਇਹ ਪੱਕ ਗਿਆ ਹੈ। ਇਹਦੇ ਵਿੱਚ ਅਸੀਂ ਉਸੇ ਖੋਏ ਦਾ ਇਸਤੇਮਾਲ ਕੀਤਾ ਹੈ ਜਿਹੜਾ ਅਸੀਂ ਘਰ ਬਣਾ ਕੇ ਤਿਆਰ ਕੀਤਾ ਸੀ, ਕਿਉਂਕਿ ਘਰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਪਿਓਰ ਖੋਇਆ ਬਣਾ ਸਕਦੇ ਹਾਂ। ਤੇ ਇਸ ਕਰਕੇ ਤੁਸੀਂ ਜਦੋਂ ਵੀ ਪਿੰਨੀਆਂ ਬਣਾਉਣੀਆਂ ਹੋਣ, ਕੋਸ਼ਿਸ਼ ਕਰੋ ਕਿ ਖੋਇਆ ਤੁਸੀਂ ਆਪ ਘਰ ਬਣਾ ਕੇ ਤਿਆਰ ਕਰੋ। ਹੁਣ ਅਸੀਂ ਇਹਦੇ ਵਿੱਚ ਸਵਾਦ ਦੇ ਹਿਸਾਬ ਨਾਲ ਮਿੱਠਾ ਪਾ ਦਾਂਗੇ। ਮੈਂ ਇਹਦੇ ਵਿੱਚ ਅੱਧੀ ਕੌਲੀ ਸ਼ੱਕਰ ਲਈ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਪਾ ਸਕਦੇ ਹੋ। ਇਹਨੂੰ ਵੀ ਅਸੀਂ ਮਿਕਸ ਕਰ ਲਵਾਂਗੇ ਤੇ ਫਿਰ ਅਸੀਂ ਇਹਦੀਆਂ ਪਿੰਨੀਆਂ ਬਣਾ ਕੇ ਕਰਾਂਗੇ ਜੀ ਤਿਆਰ। ਲਓ ਜੀ, ਪਿੰਨੀਆਂ ਵਾਸਤੇ ਆਪਣਾ ਮਿਸ਼ਰਣ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਇਹਦੀਆਂ ਆਪਾਂ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਇਹਨੂੰ ਥੋੜ੍ਹੀ ਦੇਰ ਆਪਾਂ ਹਿਲਾਉਂਦੇ ਰਹਿਣਾ ਹੈ ਤਾਂ ਕਿ ਇਹ ਥੋੜ੍ਹਾ ਜਿਹਾ ਜਲਦੀ ਠੰਡਾ ਹੋ ਜਾਵੇ। ਲਓ ਜੀ, ਮਿਸ਼ਰਣ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਗਿਆ ਹੈ ਤੇ ਹੁਣ ਅਸੀਂ ਇਹਦੀਆਂ ਪਿੰਨੀਆਂ ਵੱਟ ਕੇ ਕਰਾਂਗੇ ਜੀ ਤਿਆਰ। ਤੇ ਇੱਥੇ ਮੈਂ ਥੋੜ੍ਹੇ ਜਿਹੇ ਬਦਾਮ ਲਏ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਮੈਂ ਦੇਸੀ ਘਿਓ 'ਚ ਰੋਸਟ ਕਰ ਲਿਆ ਹੈ ਤੇ ਉਹ ਆਪਾਂ ਪਿੰਨੀਆਂ ਤੇ ਲਗਾਵਾਂਗੇ, ਜਿਹਦੇ ਨਾਲ ਕਿ ਪਿੰਨੀਆਂ ਦਿਖਣ ਨੂੰ ਵੀ ਸੋਹਣੀਆਂ ਲੱਗਣ। ਤੇ ਹੁਣ ਅਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਪਿੰਨੀ ਵੱਟਣੀ ਉਸ ਹਿਸਾਬ ਨਾਲ ਮਿਸ਼ਰਣ ਨੂੰ ਲਵਾਂਗੇ। ਤੇ ਇਸ ਤਰ੍ਹਾਂ ਇਹਨੂੰ ਦਬਾਉਂਦੇ ਹੋਏ ਪਿੰਨੀ ਵੱਟਾਂਗੇ ਤੇ ਇਹ ਵਾਸਤੇ ਇੱਕ ਬਦਾਮ ਇਸ ਤਰ੍ਹਾਂ ਇਹਦੇ ਤੇ ਲਗਾਵਾਂਗੇ। ਲਓ, ਆਹ ਦੇਖੋ ਜੀ, ਪਿੰਨੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਅਸੀਂ ਇੱਕ ਪਲੇਟ ਵਿੱਚ ਰੱਖਾਂਗੇ। ਇਸੇ ਤਰ੍ਹਾਂ ਅਸੀਂ ਬਾਕੀ ਪਿੰਨੀਆਂ ਵੀ ਬਣਾ ਕੇ ਤਿਆਰ ਕਰਦੇ ਹਾਂ। ਇਸ ਤਰ੍ਹਾਂ ਅਸੀਂ ਬਦਾਮ ਲਿਆ, ਇਹਨੂੰ ਲਗਾ ਦਾਂਗੇ ਪਿੰਨੀ ਤੇ, ਫਿਰ ਇਹਨੂੰ ਦਬਾ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਸੈੱਟ ਹੋ ਜੇ। ਇਸ ਤਰ੍ਹਾਂ ਤੁਸੀਂ ਪਿੰਨੀਆਂ ਬਣਾ ਲੈਣੀਆਂ ਜੀ। ਆਹ ਦੇਖੋ ਜੀ। ਲਓ ਜੀ, ਸਾਡੀਆਂ ਖੋਏ ਤੇ ਆਟੇ ਦੀਆਂ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਕਿੰਨੀਆਂ ਸੋਹਣੀਆਂ ਬਣੀਆਂ ਨੇ ਪਿੰਨੀਆਂ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਨੇ, ਕਿਉਂਕਿ ਹੁਣ ਸਰਦੀਆਂ ਦਾ ਸੀਜ਼ਨ ਜਾਣ ਹੀ ਵਾਲਾ ਹੈ ਤੇ ਇਸ ਕਰਕੇ ਆਪਾਂ ਇਹ ਖੋਏ ਦੀਆਂ ਪਿੰਨੀਆਂ ਬਣਾ ਕੇ ਤਿਆਰ ਕੀਤੀਆਂ ਨੇ ਤੇ ਇਹਦੇ 'ਚ ਆਪਾਂ ਬਹੁਤ ਘੱਟ ਸਮਾਨ ਪਾਇਆ ਹੈ, ਕਿਉਂਕਿ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ ਹੈ। ਤੇ ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਇਹਨੂੰ ਸਰਦੀ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਡਰਾਈ ਫਰੂਟ ਪਾ ਕੇ ਪਿੰਨੀਆਂ ਨੂੰ ਬਣਾ ਸਕਦੇ ਹੋ ਤੇ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਕਾਫੀ ਹੈਲਥੀ, ਟੇਸਟੀ ਤੇ ਮਜ਼ੇਦਾਰ ਪਿੰਨੀਆਂ ਬਣ ਕੇ ਤਿਆਰ ਨੇ, ਜਿਹੜੀਆਂ ਕਿ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀਆਂ ਨੇ। ਤੁਸੀਂ ਸਵੇਰੇ ਇੱਕ ਪਿੰਨੀ ਦੁੱਧ ਨਾਲ ਖਾ ਸਕਦੇ ਹੋ ਤੇ ਤੁਹਾਡਾ ਪੂਰਾ ਦਿਨ ਬਹੁਤ ਵਧੀਆ ਜਾਏਗਾ।
ਤੇ ਤੁਸੀਂ ਵੀ ਇਹਨਾਂ ਪਿੰਨੀਆਂ ਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਬਹੁਤ ਹੀ ਹੈਲਦੀ ਪਿੰਨੀਆਂ ਨੇ, ਕਿਉਂਕਿ ਇਹਦੇ ਵਿੱਚ ਆਪਾਂ ਖੋਏ ਦਾ ਇਸਤੇਮਾਲ ਕੀਤਾ ਹੈ। ਖੋਇਆ ਅਸੀਂ ਘਰ ਹੀ ਬਣਾਇਆ ਸੀ ਤੇ ਸਾਨੂੰ ਪੂਰਾ ਯਕੀਨ ਹੈ ਕਿ ਆਪਾਂ ਇਹਦੇ ਵਿੱਚ ਬਹੁਤ ਪਿਓਰ ਤੇ ਸ਼ੁੱਧ ਖੋਏ ਦਾ ਇਸਤੇਮਾਲ ਕੀਤਾ ਹੈ। ਤੇ ਇਹ ਹੈਲਥੀ ਟੇਸਟੀ ਪਿੰਨੀਆਂ ਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਸੋ ਇਹ ਸੀ ਸਾਡੀ ਅੱਜ ਦੀ recipe. ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।